ਇਸ ਮੁਲਾਜ਼ਮ ਨੇ ਖੜ ਕੇ ਉਸ ਬੰਦੇ ਦੇ ਲੱਤ ਤੇ ਡਾਂਗ ਮਾਰੀ। ਇਹ ਪ੍ਰਸ਼ਾਸਨ ਜੋ ਹੈ ਇੰਨੀ ਗੰਦੀ ਕਾਰਵਾਈ ਕਰ ਰਿਹਾ, ਇੰਨੀ ਮਾੜੀ ਸਰਕਾਰ ਹੈ, ਇੰਨੀ ਮਾੜੀ ਨੀਤੀਆਂ ਇਸ ਸਰਕਾਰ ਦੀਆਂ। ਗੱਡੀਆਂ ਭਰ ਕੇ ਆ ਜਾਓ ਔਰ ਇਹਨਾਂ ਨੂੰ ਫੜੋ ਔਰ ਇੱਥੇ ਲੜਾਈ ਕਰਾਉਣ ਦਾ ਇਸ ਮੁਲਾਜ਼ਮ ਨੇ ਬਹੁਤ ਜ਼ਿਆਦਾ ਮਤਲਬ ਕਿ ਸਾਡਾ ਇਹਨਾਂ ਨੇ ਇਸ ਤ- ਤਸਦੀਕ ਕਰ ਰਿਹਾ ਸੀਗਾ। ਅੱਜ ਇਹ ਇਸ ਨੂੰ ਮਰਾਨ ਤੇ ਚੜ੍ਹਿਆ ਹੋਇਆ ਸੀਗਾ, ਸਾਡਾ ਪਿੰਡ ਸਾਡਾ ਤਬਾਹ ਕਰਨ ਤੇ ਚੜ੍ਹਿਆ ਹੋਇਆ ਸੀਗਾ।
ਕ੍ਰਾਸ ਕੇਸ ਹੈ, ਉਹਨਾਂ ਦੀ ਜ਼ਮਾਨਤ ਵੀ ਨਹੀਂ ਕਰਾਈ, ਪੈਸੇ ਲੈ ਕੇ ਉਹਨਾਂ ਦੇ ਨਾਲ ਤੁਰਿਆ ਫਿਰਦਾ।
ਬਲਾਚੌਰ ਪਿੰਡ ਹੈਡੋਬੇਟ 'ਚ ਕ੍ਰਾਸ ਪਰਚੇ ਵਿੱਚ ਰੇਡ ਕਰਨ ਆਈ ਹੁਸ਼ਿਆਰਪੁਰ ਦੀ ਪੁਲਿਸ ਅਤੇ ਦੂਸਰੀ ਧਿਰ ਨੇ ਆਰੋਪੀ ਦੀ ਕੀਤੀ ਕੁੱਟਮਾਰ। ਅੱਜ ਸਵੇਰੇ ਹੁਸ਼ਿਆਰਪੁਰ ਦੀ ਪੁਲਿਸ ਨੇ ਪਿੰਡ ਹੈਡੋਬੇਟ ਵਿੱਚ ਆਰੋਪੀ ਨੂੰ ਗ੍ਰਿਫਤਾਰ ਕਰਨ ਆਈ ਤਾਂ ਜਿਸ ਤਹਿਤ ਪਹਿਚਾਣ ਕਰਨ ਲਈ ਕ੍ਰਾਸ ਪਰਚੇ ਦਾ ਵਿਅਕਤੀ ਨਾਲ ਆਇਆ ਸੀ। ਪੁਲਿਸ ਨੇ ਉਕਤ ਆਰੋਪੀ ਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰੰਤੂ ਉਸ ਤੋਂ ਬਾਅਦ ਦੂਜੀ ਧਿਰ ਦੇ ਵਿਅਕਤੀਆਂ ਨੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਉਸ ਨੂੰ ਸਰਕਾਰੀ ਹਸਪਤਾਲ ਬਲਾਚੌਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਗਿਆਨ ਚੰਦ ਹੈ ਜੀ।
ਇਹ ਲੜਾਈ ਕਿਹਦੇ ਨਾਲ ਤੁਹਾਡੇ?
ਇਹ ਉਹ ਮੇਰੇ ਭਾਣਜੇ ਤੇ ਜੀਜਾ ਸੀ ਸੁੰਦਰ। ਅਸੀਂ ਇਹਨਾਂ ਨੂੰ ਦੱਸਿਆ ਵੀ ਬੈਠੋ ਤੁਸੀਂ, ਕੋਈ ਗੱਲ ਨਹੀਂ, ਇੱਥੇ ਹੀ ਹੈਗੇ ਉਹ। ਇਹਨਾਂ ਨੇ ਕਿਆ ਕੀਤਾ, ਇਹ ਮੁਲਾਜ਼ਮ ਜਿਹੜੇ ਦੋ ਸੀ ਇਹ ਮੇਰੇ ਭਤੀਜੇ ਦੇ ਘਰ ਸੀਗੇ। ਜਦੋਂ ਮੇਰਾ ਭਾਣਜਾ ਭੱਜਿਆ ਮੇਰੇ ਭਤੀਜੇ ਦੇ ਘਰੋਂ, ਇਹਨਾਂ ਦੇ ਨਾਲ ਜਿਹੜਾ ਬੰਦਾ ਸੀ ਉਹਨੇ ਇਹਨਾਂ ਦੇ ਸਾਹਮਣੇ ਹੀ ਦੌੜ ਕੇ ਉਹਨੇ ਡੰਡਾ ਹੀ ਮਾਰੇ, ਇਹਨਾਂ ਨੇ ਹੱਥ ਕੜੀ ਲਾਤੀ ਮੇਰੇ ਭਾਣਜੇ ਨੂੰ, ਇਹਨਾਂ ਨੇ ਕਟਵਾਇਆ ਜੀ। ਆ ਮੂੰਹ ਤੇ ਬੈਠੇ ਪੁੱਛ ਲਓ, ਮੂੰਹ ਤੇ ਬੈਠੇ ਪੁੱਛ ਲਓ।
ਬਹੁਤ ਸੱਟ ਲੱਗੀ। ਬਾਅਦ ਚੋਂ ਫਿਰ ਉਹਨਾਂ ਕੇਸ ਸੀਗਾ ਸਰ, ਮੰਦਿਰ 'ਚ ਮੱਥਾ ਟੇਕਣ ਗਏ, ਇਸ ਮੁਲਾਜ਼ਮ ਨੇ ਖੜ ਕੇ ਉਸ ਬੰਦੇ ਦੇ ਲੱਤ ਤੇ ਡਾਂਗ ਮਾਰੀ ਔਰ ਉਹਦਾ ਉਹ ਬੰਦਾ ਬੇਹੋਸ਼ ਹੋ ਗਿਆ। ਅਸੀਂ ਉਸ ਬੇਹੋਸ਼ ਬੰਦੇ ਨੂੰ ਜਾ ਕੇ ਅਸੀਂ ਚੱਕ ਕੇ ਮਤਲਬ ਕਿ ਉਹਨੂੰ ਉਠਾਇਆ। ਬਹੁਤ ਬੁਰੀ ਤਰ੍ਹਾਂ ਇਹਨੇ ਨਾਲ ਹੋ ਕੇ ਇਸ ਮੁਲਾਜ਼ਮ ਨੇ ਉਸ ਬ- ਉਸ ਬ- ਬੰਦੇ ਨੂੰ ਇਹਨੇ ਕਟਾਇਆ। ਮੈਨੂੰ ਨਹੀਂ ਪਤਾ, ਉਹਦਾ ਨਾਮ ਨਹੀਂ ਪਤਾ ਉਹਦਾ, ਉਹਦਾ ਸਾਡਾ ਹੈਗਾ ਰਿਸ਼ਤੇਦਾਰੀ ਹੈ, ਪਰ ਇਹਨੇ ਬੁਰੀ ਤਰ੍ਹਾਂ ਉਹਨਾਂ ਨਾਲ ਕਟਾਇਆ ਬਹੁਤ ਜ਼ਿਆਦਾ, ਮਤਲਬ ਕਿ ਇਸ ਨੇ ਗੁੰਡਾਗਰਦੀ ਕੀਤੀ। ਔਰ ਪਿੱਛੇ ਔਰ ਇਹ ਫਿਰ ਇਹ ਕਹਿ ਰਿਹਾ, ਕਹਿੰਦਾ ਉਹਨਾਂ ਨੂੰ ਕਹਿ ਰਿਹਾ ਬੰਦੇ ਬੁਲਾਓ ਜੀ, ਪਿੱਛੋਂ ਹੋਰ ਬੰਦੇ ਬੁਲਾਓ, ਔਰ ਸਾਡੇ ਤੇ ਇਹ ਅਟੈਕ ਕਰਾ ਰਿਹਾ। ਮਤਲਬ ਕਿ ਸਾਨੂੰ ਇਹ ਬਾਜੀਗਰਾਂ ਨੂੰ ਮਤਲਬ ਕਿ ਇਹ ਨੀਵਾਂ ਦਿਖਾਉਣ ਦੀ ਆ, ਕਹਿੰਦਾ ਗੱਡੀਆਂ ਭਰ ਕੇ ਆ ਜਾਓ ਔਰ ਇਹਨਾਂ ਨੂੰ ਫੜੋ ਔਰ ਇੱਥੇ ਲੜਾਈ ਕਰਾਉਣ ਦਾ ਇਸ ਮੁਲਾਜ਼ਮ ਨੇ ਬਹੁਤ ਜ਼ਿਆਦਾ ਮਤਲਬ ਕਿ ਸਾਡਾ ਇਹਨਾਂ ਨੇ ਇਸ ਤ- ਤਸਦੀਕ ਕਰ ਰਿਹਾ ਸੀਗਾ। ਅੱਜ ਇਹ ਇਸ ਨੂੰ ਮਰਾਨ ਤੇ ਚੜ੍ਹਿਆ ਹੋਇਆ ਸੀਗਾ, ਸਾਡਾ ਪਿੰਡ ਸਾਡਾ ਤਬਾਹ ਕਰਨ ਤੇ ਚੜ੍ਹਿਆ ਹੋਇਆ ਸੀਗਾ। ਇਸ ਮੁਲਾਜ਼ਮ ਨੇ ਸਾਡਾ ਅੱਜ ਜੋ ਦੇਖਿਆ ਸੀ, ਇਹ ਪ੍ਰਸ਼ਾਸਨ ਜੋ ਹੈ ਇੰਨੀ ਗੰਦੀ ਕਾਰਵਾਈ ਕਰ ਰਿਹਾ, ਇੰਨੀ ਮਾੜੀ ਸਰਕਾਰ ਹੈ, ਇੰਨੀ ਮਾੜੀ ਨੀਤੀਆਂ ਇਸ ਸਰਕਾਰ ਦੀਆਂ। ਇਸ ਸਰ- ਅਸੀਂ ਧਰਨਾ ਦੇਵਾਂਗੇ ਉੱਤੇ ਠੋਕ ਕੇ, ਇਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਜਾਵੇ ਔਰ ਜਿਹੜੇ ਮੁਲਾਜ਼ਮ ਜਿਹੜੇ ਅਣਪਛਾਤੇ ਬੰਦੇ ਨੇ ਉਹਨਾਂ ਨੂੰ ਫੜਿਆ ਜਾਵੇ, ਨਹੀਂ ਤਾਂ ਅਸੀਂ ਧਰਨਾ ਦੇ ਕੇ ਚੱਕਾ ਜਾਮ ਕਰਾਂਗੇ।
ਅਸੀਂ ਇਹਨੂੰ ਹਿੱਲਣ ਨਹੀਂ ਦੇਵਾਂਗੇ। ਇੱਥੇ ਇੱਥੇ ਹੀ ਉਹਨਾਂ ਉਹਨਾਂ ਬੰਦੇ ਤੇ ਪਰਚਾ ਦਰਜ ਕੀਤਾ ਜਾਵੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ।
ਜਿਹੜੇ ਬੰਦੇ ਨਾਲ ਆਏ ਆ ਜੀ, ਜਿਹੜੇ ਬੰਦੇ ਨਾਲ ਆਏ ਆ, ਇਹਨਾਂ ਨੂੰ ਪਤਾ ਖੁਦ ਉਹਨਾਂ ਦੇ ਕ੍ਰਾਸ ਕੇਸ ਹੈ, ਉਹਨਾਂ ਦੀ ਜ਼ਮਾਨਤ ਵੀ ਨਹੀਂ ਕਰਾਈ, ਪੈਸੇ ਲੈ ਕੇ ਉਹਨਾਂ ਦੇ ਨਾਲ ਤੁਰਿਆ ਫਿਰਦਾ। ਉਹਨਾਂ ਦੇ ਕੇਸ ਹੈਗਾ ਨਹੀਂ ਹੈਗਾ ਦੱਸੋ ਜੀ? ਜਿਹੜਾ ਮੁੰਡਾ ਨਾਲ ਆ, ਬੋਲੋ ਜੀ ਥਾਣੇਦਾਰ ਸਾਹਿਬ।
ਉਹਨਾਂ ਤੇ ਕਿਹੜਾ ਮਾਮਲਾ, ਉਹਨਾਂ ਤੇ ਕਿਹੜੀ ਕਿਹੜੀ ਧਾਰਾ ਲੱਗੀ ਹੈ?
ਮੈਂ ਗੱਲ ਇਹ ਪੁੱਛ ਰਿਹਾ, ਹੈਗੀ ਨਾ ਹੈਗੀ ਨਾ ਜਮਾ ਨਹੀਂ, ਉਹਨਾਂ ਨੂੰ ਨਾਲ ਲਈ ਫਿਰਦੇ ਆ।
ਇਹ ਕਿਹੜਾ ਰਾਈਟ ਦਿੱਤਾ ਸਰ ਤੁਹਾਨੂੰ ਵੀ ਤੁਸੀਂ ਮਦਈ ਪਾਰਟੀ ਨੂੰ ਨਾਲ ਲੈ ਕੇ ਫਿਰੋ?
ਪਹਿਲਾਂ ਦੱਸੋ, ਚਾਰ ਸੌ ਬਵੰਜਾ ਹੈ ਨਹੀਂ ਉਹਨਾਂ ਤੇ? ਮਦਾਈ ਚਾਰ ਸੌ ਬਵੰਜਾ ਵਾਲਾ, ਤਿੰਨ ਸੌ ਤੇਈ ਵਾਲਾ, ਸੱਤ ਸੌ ਇਕਵੰਜਾ ਵਾਲਾ, ਉਹਨੂੰ ਗੱਡੀ 'ਚ ਬਿਠਾ ਲਈ ਫਿਰਦਾ। ਕਿਉਂ ਕਿ ਪੈਸੇ ਲੈ ਕੇ ਹੈ।
ਚਾਬੀ ਇਹਦੇ ਕੋਲ ਸੀ, ਧੱਕੇ ਨਾਲ ਗੱਡੀ ਲੈ ਚੱਲਿਓ, ਮੈਂ ਨਹੀਂ ਲੈਣ ਜਾਣ ਦਿੱਤੀ ਗੱਡੀ।
ਚਾਬੀ ਤੁਹਾਡੇ ਕੋਲ ਸੀ, ਤੁਹਾਡੇ ਸਾਹਮਣੇ ਕਿਰਪਾਨਾਂ ਰੱਖ ਕੇ ਆਏ, ਤੁਹਾਡੇ ਨਾਲ ਗੱਡੀ ਆ। ਮੇਰੀ ਗੱਲ ਸੁਣ ਲੈ, ਸਾਰਾ ਕਸੂਰ ਇਹਦਾ।
ਗੱਡੀ ਦੇ ਹਥਿਆਰ ਵਿੱਚ ਹੋਏ ਜੀ, ਗੱਡੀ ਬਾਹਰ ਖੜੀ ਆ, ਹਥਿਆਰ ਵਿੱਚ
ਚਾਰ ਸੌ ਬਵੰਜਾ ਵਾਲਾ ਬੰਦਾ, ਇੱਕ ਮਿੰਟ, ਚਾਰ ਸੌ ਬਵੰਜਾ ਵਾਲਾ ਬੰਦਾ ਨਾਲ, ਤੇਈ ਵਾਲਾ ਨਾਲ, ਸੱਤ ਸੌ ਇਕਵੰਜਾ ਵਾਲਾ ਨਾਲ, ਉਹਨਾਂ ਨੂੰ ਨਾਲ ਲਈ ਫਿਰਿਆ ਫਿਰਦਾ। ਜਿਹੜੇ ਜਿਹੜੇ ਹੁਸ਼ਿਆਰਪੁਰ ਤੋਂ ਨਾਲ ਚੱਕੀ ਫਿਰਦਾ, ਫੇਰ ਅਸਲਾ ਰਖਾਈ ਫਿਰਦਾ ਵਿੱਚ ਵੀ ਉਹਨਾਂ ਨੂੰ ਜਾ ਕੇ ਕੁੱਟਣਾ ਆ। ਸਾਰਾ ਕਸੂਰ ਹੈ ਥਾਣੇਦਾਰ ਦਾ।
ਇਹ ਜਿਹੜੀ ਵਾਰਦਾਤ ਹੈਡੋਬੇ ਤੋਂ ਹੋਈ ਹੈ, ਇਹਦੇ ਬਾਰੇ ਦੱਸੋ ਵੀ ਕੀ ਗੱਲਬਾਤ ਹੋਈ ਹੈ।
ਹਾਂਜੀ ਹਾਂਜੀ। ਸਾਨੂੰ ਟਾਈਮ ਦਾ ਤਾਂ ਬਾਈ ਜੀ ਪਤਾ ਨਹੀਂ ਹੈਗਾ ਫਿਲਹਾਲ। ਸਾਨੂੰ ਸਵੇਰੇ ਸਾਡੇ ਪਰਿਵਾਰ ਆਏ, ਜਿੱਥੇ ਆਪਾਂ ਖੜੇ ਆ, ਇਹ ਚੌਹਾਨ ਪਰਿਵਾਰ ਹੈ, ਇਹ ਕੋਈ ਹੁਸ਼ਿਆਰਪੁਰ ਦੇ ਬਾਜੀ ਕਰਨੀ ਹੈਗੇ, ਇਹ ਹੈਗੇ ਨਵਾਂ ਆਪਣੇ ਰੋਪੜ ਤੇ ਡਿਸਟ੍ਰਿਕਟ ਨਵਾਂ ਸ਼ਹਿਰ ਦੇ। ਇਹਨਾਂ ਮੁਲਾਜ਼ਮਾਂ ਨੇ ਪਤਾ ਨਹੀਂ ਕੀ ਸੋਚ ਕੇ ਆਪਣੇ ਮਨ ਦੇ ਵਿੱਚ ਇਹ ਆ ਗਿਆ ਵੀ ਚਲੋ ਕੋਈ ਗੱਲ ਨਹੀਂ, ਤੇ ਜੋ ਮਨ ਚ ਆਉਂਦਾ ਧੱਕਾ ਕਰਿਆ ਉਹ। ਸਾਨੂੰ ਅਜੇ ਹੁਣ ਅਸੀਂ ਪਹੁੰਚੇ ਹੀ ਆ, ਸਾਨੂੰ ਪਤਾ ਲੱਗਿਆ ਵੀ ਆਹ ਮੋਬਾਈਲ ਤੇ ਚਾਬੀ ਉਹਨਾਂ ਗੁੰਡਿਆਂ ਦੀ ਆ ਜਿਹੜੇ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਨਾਲ ਆਏ ਆ, ਵਿੱਚ ਕੋਈ ਅਸਲਾ ਹਥਿਆਰ ਵੀ ਪਿਆ, ਜੇ ਉਹ ਤੁਸੀਂ ਆਪ ਚੈੱਕ ਕਰ ਲਿਓ। ਤੇ ਅਸੀਂ ਇਹਨਾਂ ਕੋਲੋਂ ਹੁਣ ਜਿਹੜਾ ਪ੍ਰਸ਼ਾਸਨ ਹੈ ਕੋਈ ਇਹੀ ਮੰਗ ਕਰਦੇ ਹਾਂ ਵੀ ਜੇ ਇਹਨਾਂ ਦੀ ਕੋਈ ਕਾਰਵਾਈ ਬਣਦੀ ਆ ਮੁਲਾਜ਼ਮਾਂ ਤੇ ਇਹਨਾਂ ਦੀ ਵੀ ਕੀਤੀ ਜਾਵੇ ਜਿਹੜੇ ਨਜਾਇਜ਼ ਆਏ ਆ, ਤੇ ਜਿਹੜੇ ਨਾਲ ਗੁੰਡੇ ਲੈ ਕੇ ਆਏ ਉਹਨਾਂ ਨੂੰ ਪੇਸ਼ ਕਰਨਾ ਇੱਥੇ ਲਿਆ ਕੇ। ਇਹ ਤਾਂ ਨਿਬੜਨਾ, ਇਹ ਕੰਮ ਨਹੀਂ ਤਾਂ ਵੱਧ ਜਾਣਾ, ਨਹੀਂ ਤਾਂ ਅਸੀਂ ਥੋੜ੍ਹੇ ਦੇਰ ਦੇ ਵਿੱਚ ਧਰਨਾ ਦੇਵਾਂਗੇ। ਰੋਡ ਤੇ ਸਾਡੀ ਤਿਆਰੀ ਹੈ, ਅਸੀਂ ਜੋ ਕਾਰਵਾਈ ਅਸੀਂ ਉੱਥੇ ਰੋਡ ਤੇ ਜਾ ਕਰ ਦੇਣੀ ਆ। ਫਿਰ ਪ੍ਰਸ਼ਾਸਨ ਇਹ ਨਾ ਕਹੇ ਵੀ ਇਹਨਾਂ ਨੇ ਕੀ ਕੀਤਾ, ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਵਿੱਚੇ ਪੁਲਿਸ ਮੁਲਾਜ਼ਮਾਂ ਤੇ ਤੇ ਵਿੱਚੇ ਜਿਹੜੇ ਨਾਲ ਦੋਸ਼ੀ ਆਏ ਨੇ। ਕੋਈ ਇਤਲਾਹ ਨਹੀਂ ਦਿੱਤੀ ਹੈਗੀ।
ਉਹ ਉਹ ਜਿਹੜੇ ਬੰਦੇ ਲੜੇ ਆ, ਲੜਾਈ ਇਹਨਾਂ ਦੀ ਹੋਈ ਹੈ, ਇਹ ਉਹਨਾਂ ਨੂੰ ਨਾਲ ਲੈ ਕੇ ਆਈ ਹੈ ਪੁਲਿਸ ਪਾਰਟੀ?
ਹਾਂਜੀ ਹਾਂਜੀ। ਜੋ ਦੱਸਣ ਦੇ ਅਨੁਸਾਰ ਆਇਆ ਵੀ ਉਹ ਜਿਹੜੇ ਬੰਦੇ ਦੋਸ਼ੀ ਜਿਨ੍ਹਾਂ ਦੇ ਉੱਤੇ ਪਰਚੇ ਹੋਏ ਹੋਏ ਨਾਲ, ਉਹ ਉਸੇ ਬੰਦਿਆਂ ਨੇ ਇੱਕ ਹੋਰ ਕੀਤਾ। ਇਹ ਜਿਹੜਾ ਪੁਲਿਸ ਮੁਲਾਜ਼ਮ ਹੈ, ਇਹਨੇ ਜਦੋਂ ਹੱਥਕੜੀ ਲਾਈ ਆ, ਸਭ ਤੋਂ ਦੁਖਦਾਰੀ ਗੱਲ ਕਰਨ ਵਾਲੀ ਇਹ ਹੈ ਜਿਹੜੀ ਕਿ ਉਹਨਾਂ ਨੇ ਹੱਥਕੜੀ ਲਾਉਣ ਤੋਂ ਬਾਅਦ ਵਿਚਾਰੇ ਨੂੰ ਕੁੱਟਦੇ ਰਹੇ ਆ। ਔਰ ਜਿਹੜੇ ਬੰਦਿਆਂ ਪਰ ਪਰਚਾ ਹੋਇਆ, ਜਿਨ੍ਹਾਂ ਬੰਦਿਆਂ ਦੇ ਧਾਰਾ ਲੱਗੀਆਂ ਹੋਈਆਂ, ਉਹ ਸਾਰੇ ਬੰਦੇ ਨਾਲ ਇਹਨਾਂ ਦੇ ਹੋ ਕੇ ਉਹਦੀ ਕਟਾਈ ਕਰਦੇ ਰਹੇ ਆ।
ਇੱਕ ਆਲਟੋ ਕਾਰ ਆ ਬਾਹਰੋਂ ਚ ਹਥਿਆਰ ਪਿਆ, ਉਹ ਕਿਹਦੀ ਆ?
ਔਰ ਚਲੋ ਕੋਈ ਗੱਲ ਨਹੀਂ, ਉਹ ਅਸੀਂ ਦੇਖ ਰਹੇ ਹਾਂ।
ਇਹ ਸਬੂਤ ਦਿੱਤਾ ਯਾਰ,
ਹਜੇ ਇਹ ਜਿਹੜਾ ਮੋਬਾਈਲ ਤੇ ਆ ਮੇਰੇ ਖਿਆਲ ਆਟੋ ਦੀ ਚਾਬੀ ਮੈਨੂੰ ਦਿੱਤੀ ਹੈ, ਕਿਉਂਕਿ ਇਹਨਾਂ ਦੇ ਪਰਿਵਾਰ ਨੇ ਸਾਨੂੰ ਮੁੱਖ ਸਮਝਿਆ ਸੀ, ਇਸ ਕਰਕੇ ਆ ਆਪਣੇ ਕੋਲ ਫੜ ਲਈ ਆ। ਜਦੋਂ ਕੋਈ ਵਧੀਆ ਅਫਸਰ ਆਊਗਾ, ਕੋਈ ਐਸਐਚਓ ਰੈਂਕ ਜਾਂ ਕੋਈ ਡੀਐਸਪੀ ਸਾਹਿਬ ਨੂੰ ਦਵਾਂਗੇ, ਜੋ ਵੀ ਚੀਜ਼ ਹੋਈ ਪ੍ਰੂਫ ਦਵਾਂਗੇ।
ਇਹ ਵੀ ਬਦਮਾਸ਼ਾਂ ਦੀਆਂ ਚਾਬੀਆਂ ਆ।
ਐਦਾਂ ਅਸੀਂ ਨਹੀਂ ਕਿਸੇ ਦੇ ਹੱਥ ਦਵਾਂਗੇ, ਕਿਉਂਕਿ ਇਹਦੇ ਜੋ ਡਾਟਾ ਇਹ ਡਿਲੀਟ ਕਰ ਦੇਣਗੇ, ਆਪਣੇ ਕੋਲ ਕੀ ਪ੍ਰੂਫ ਰਹੂਗਾ? ਸਾਰਾ ਕੁਝ ਇਹਦੇ 'ਚ ਲਿਖਿਆ ਹੋਇਆ ਨਾ, ਰਿਕਾਰਡਿੰਗਾਂ ਨੇ। ਕਿਉਂਕਿ ਸਾਨੂੰ ਇਹ ਵੀ ਇੱਥੇ ਆ ਕੇ ਪਤਾ ਲੱਗਿਆ ਵੀ ਪੁਲਿਸ ਮੁਲਾਜ਼ਮਾਂ ਨੇ ਇਹ ਵੀ ਫੋਨ ਕਰਕੇ ਕਿਹਾ ਵੀ ਹੋਰ ਗੁੰਡੇ ਬੁਲਾ ਲਓ। ਸਾਨੂੰ ਉੱਥੋਂ ਹੀ ਮੈਸੇਜ ਆ ਰਹੀ ਵੀ ਕੋਈ ਮੁੰਡੇ ਆ ਰਹੇ ਆ, ਕੋਈ ਗੱਲ ਨਹੀਂ, ਉਹਨਾਂ ਨੂੰ ਆ ਲੈਣ ਦਿਓ, ਅਸੀਂ ਵੀ ਦੇਖਾਂਗੇ ਤੇ ਇਹ ਮੁਲਾਜ਼ਮ ਵੀ ਦੇਖਣਗੇ।
ਪਰ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਕਹਿੰਦੀ ਸਾਡੇ ਮੁਲਾਜ਼ਮ ਬਹੁਤ ਵਧੀਆ ਕੰਮ ਕਰ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਹੁਤ ਜ਼ਿਆਦਾ ਵਧੀਆ ਕੰਮ ਕਰ ਰਹੇ ਜੀ, ਆਹ ਵਧੀਆ ਹੀ ਹੈ ਜੀ। ਜਿਹੜਾ ਕਿ ਸਾਡੇ ਇੱਕ ਹੈਡੋ ਬੇਟ ਹੈ, ਇੱਥੇ ਆਮ ਇੱਕ ਜ਼ਿਮੀਂਦਾਰ ਜਿਹੜੇ ਬੰਦੇ ਨੇ, ਇਹ ਜ਼ਿਮੀਂਦਾਰ ਬੰਦੇ ਨੇ, ਇਹਨਾਂ ਕੋਈ ਇਹਨਾਂ ਦੇ ਵਿੱਚ ਕੋਈ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਚਾਰ ਗੁੰਡੇ ਬੁਲਾਏ,
ਇਹ ਤਾਂ ਆਮ ਘਰਾਂ ਦੇ ਸਾਦੇ ਬੰਦੇ ਨੇ ਜਿਨ੍ਹਾਂ ਦੇ ਘਰੇ ਆ ਕੇ ਇਹਨਾਂ ਤੜਕੇ ਰੇਡ ਕਰਤੀ ਆ। ਇੰਨੇ ਇੱਥੇ ਕ੍ਰਾਈਮ ਹੋ ਰਹੇ ਆ, ਇੰਨਾ ਇੱਥੇ ਦੋਸ਼ੀ ਘੁੰਮ ਰਹੇ, ਉਹਨਾਂ ਦੇ ਫੜ ਨਹੀਂ ਸਕਦੇ।
ਚਾਰ ਗੁੰਡੇ ਲਿਆਂਦੇ ਜੀ ਇਹਨਾਂ ਨੇ, ਚਾਰ।
ਇਹਨਾਂ ਨੇ ਪਤਾ ਨਹੀਂ ਹੁਣ ਕੀ ਕੀਤਾ ਕੀ ਨਹੀਂ, ਬਾਕੀ ਜੋ ਕਾਰਵਾਈ ਜੋ ਕਰਾਂਗੇ ਕੋਈ ਨਹੀਂ।
ਇਹ ਮਾ- ਮਾਮਲਾ ਸੀਗਾ ਹੈਡੋ ਬੇਟ ਦਾ, ਕੀ ਇਹਦਾ ਨਿਚੋੜ ਕੀ ਨਿਕਲਿਆ ਜੀ ਹੁਣ?
ਇਹ ਨਾ ਹੁਸ਼ਿਆਰਪੁਰ ਦੀ ਪੁਲਿਸ ਟੀਮ ਆਈ ਸੀਗੀ, ਉਹਨਾਂ ਕੋਈ ਹਰਟ ਕੇਸ ਦਾ ਮੁਕੱਦਮਾ ਸੀ ਉਹਨਾਂ ਦਾ। ਉਸ ਦੇ ਵਿੱਚ ਜਿਹੜਾ ਦੋਸ਼ੀ ਨਾਮਜ਼ਦ ਸੀ, ਉਹਨੂੰ ਅਰੈਸਟ ਕਰਨ ਆਏ ਸੀ, ਪਰ ਉਹਦੇ ਨਾਲ ਕਿ ਮਦਈ ਦੇ ਬੰਦੇ ਸੀਗੇ, ਉਹਨਾਂ ਆ ਕੇ ਆਪਸ ਆਪਸ 'ਚ ਕਬੜੇ ਤੇ ਨਿਊਸੈਂਸ ਕ੍ਰੀਏਟ ਹੋ ਗਈ, ਉਹ ਸਾਰਾ ਕਵਰ ਹੋ ਗਿਆ।
ਅੱਗੇ ਕੀ ਕਾਰਵਾਈ ਕਰ ਰਹੇ ਜੀ ਹੁਣ ਆਪਾਂ?
ਅੱਗੇ ਜੋ ਐਮਐਲਆਰ ਦੀ ਰਿਪੋਰਟ ਹੋਊਗੀ ਜੀ ਹਸਪੀਟਲ ਦੇ, ਉਹਦੇ ਬਿਆਨ ਦੇ ਮੁਤਾਬਿਕ ਪਰਚਾ ਦਵਾਂਗੇ।
ਕੋਈ ਹਥਿਆਰ ਵੀ ਬਰਾਮਦ ਹੋਏ ਜੀ?
ਹਥਿਆਰ ਉਹ ਦੇਖਦੇ ਹਾਂ, ਕ- ਕਾਰ ਇੱਕ ਮਿਲੀ ਹੈ, ਉਹਦੇ ਵਿੱਚ ਜੇ ਕੋਈ ਹਥਿਆਰ ਹੋਵੇ ਤਾਂ ਦੱਸਾਂਗੇ ਤੁਹਾਨੂੰ ਲੇਟਰ ਔਨ, ਤਾਂ ਇਨਵੈਸਟੀਗੇਸ਼ਨ ਦੀ ਗੱਲ ਹੈ।